ਸਤਪਾਲ ਸਿੰਘ ਤਲਵੰਡੀ ਭਾਈ ਮੈਂਬਰ ਸ਼ਰਮਣੀ ਦਾ ਜ਼ਰਾ ਪ੍ਰਬੰਧਕ ਬੇਟ ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ ਕ락ੀ ਪਰਿਵਾਰ ਦੇ ਚਾਰ ਜੀ ਬੇਟਾ ਨੂੰ ਦੋ ਬੱਚੇ ਹਨ ਸੂ ਸੈਟ ਕਰ ਲਿਆ ਕੋ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਦੇ ਕੋਈ ਤਹਿਰੀਕੀ ਸੀਪੀ ਕੇ ਕੋਈ ਉਹਨਾਂ ਦੀ ਡੈਥ ਹੋ ਗਈ ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ ਮੈਂ ਸ਼ਰਮਣੀ ਅਕਾਲੀ ਦਲ ਵੱਲੋਂ ਬਹੁਤ ਸੁਖਦਾਈ ਸਮੇਂ ਤੇ ਉਹਨਾਂ ਨੂੰ ਸ਼ਤਾਂਜਲੀ ਭੇਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਪਿੱਛੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਸ਼ਹਿਰ ਨਿਵਾਸ ਸੰਭਾਣਾ ਮੰਨਣ ਦਾ ਹੱਲ ਬਖਸ਼ੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਰੈਲੀ ਰੱਖੀ ਗਈ ਸੀ ਸ਼ਹਿਰ ਵਿੱਚ ਸਰਦਾਰ ਸਰਦੇਵ ਸਿੰਘ ਗੋਬਲਮਾਨ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੋ ਕਿ ਲੋਕ ਸਭਾ ਇਲੈਕਸ਼ਨ ਲੜ ਰਹੇ ਸੀ ਉਹਨਾਂ ਨੇ ਆਉਣਾ ਸੀ ਪਰ ਆ ਦੁਖਦਾਈ ਘਟਨਾ ਹੋਣ ਕਰਕੇ ਅਸੀਂ ਇਹ ਰੈਲੀ ਮੁਲਤਵੀ ਕਰਤੀ ਹੈ ਤੇ ਉਹਨਾਂ ਦੇ ਨਾਲ ਅਸੀਂ ਦੁੱਖ ਸਾਂਝਾ ਕਰਦੇ ਆ। ਮੈਦਮ ਦੀ ਖਾਲਸਾ ਵਾਹੀ ਹੁੰਦੀ।